ਰਿਆਸਤ ਦਾ ਨਾਂ ਉੱਚਾ ਕੀਤਾ, ਉੱਥੇ ਆਪਣੀ ਕੌਮ ਦਾ ਵੀ ਸਿਰ ਫਖਰ ਨਾਲ ਉੱਚਾ ਕੀਤਾ। ਸਾਡਾ ਸਰਦਾਰ ਹਰਮੀਤ ਸਿੰਘ ਜੀ, ਜੋ ਸੁਪੁੱਤਰ ਹਨ ਸਰਦਾਰ ਮਲਵਿੰਦਰ ਸਿੰਘ ਜੀ, ਜੋ ਖੁਦ ਡਿਵੀਜ਼ਨਲ ਇੰਜੀਨੀਅਰ ਹਨ। ਉਹਨਾਂ ਦੇ ਮਾਤਾ ਜੀ ਦਾ ਨਾਮ ਗੁਰਵਿੰਦਰ ਕੌਰ, ਜੋ ਇੱਕ ਟੀਚਰ ਹਨ, ਸੈਕਟਰ ਦੋ ਨਾਨਕ ਨਗਰ ਵਿਖੇ ਰਹਿੰਦੇ ਹਨ।
ਔਰ ਇਹ ਪੋਤੇ ਹਨ।
ਹੈੱਡ ਗ੍ਰੰਥੀ ਸੀਸਗੰਜ ਸਾਹਿਬ ਤੋਂ ਆਪ ਜੀ ਉਹਨਾਂ ਦੇ ਵਡਮੁੱਲੇ ਵਿਚਾਰ ਸਰਵਣ ਕਰ ਰਹੇ ਸੋ। ਮੈਂ ਸੰਗਤਾਂ ਨੂੰ ਬੇਨਤੀ ਕਰਦਿਆਂ, ਵਿਸ਼ੇਸ਼ ਤੌਰ ਤੇ ਰਾਗੀ ਜਥਾ ਭਾਈ ਸਾਹਿਬ ਭਾਈ ਸਰੂਪ ਸਿੰਘ ਜੀ ਰੂਪ ਸਾਡੇ ਪਾਸ ਪਹੁੰਚ ਚੁੱਕੇ ਨੇ। ਤਕਰੀਬਨ ਪੰਜ ਸੱਤ ਮਿੰਟ ਬਾਅਦ ਉਹਨਾਂ ਨੇ ਕੀਰਤਨ ਦੀ ਪ੍ਰਾਰੰਭਤਾ ਕਰਨੀ ਹੈ, ਤਾਂ ਮੈਂ ਸੰਗਤਾਂ ਨੂੰ ਜ਼ਰੂਰ ਬੇਨਤੀ ਕਰਾਂਗਾ, ਜਿਹੜੀਆਂ ਲੰਗਰ ਛਕ ਰਹੀਆਂ ਨੇ ਜਾਂ ਛਕਣ ਵਾਸਤੇ ਜਾ ਰਹੀਆਂ ਨੇ, ਆਓ ਗੁਰੂ ਕਾ ਲੰਗਰ ਛਕ ਕੇ ਫਿਰ ਸੰਗਤ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਆਪ ਇਹਨਾਂ ਦੇ ਕੀਰਤਨ ਤੋਂ ਸਾਡੇ ਗੁਰਪ੍ਰਵਾਸੀ ਰਾਗੀ ਨਿਰਮਲ ਸਿੰਘ ਜੀ, ਉਹਨਾਂ ਦੀ ਆਵਾਜ਼, ਉਹਨਾਂ ਦੀ ਲਹਿ ਤਾਲ ਤੇ ਜਦੋਂ ਕੀਰਤਨ ਕਰਦੇ ਨੇ ਤਾਂ ਉਹਨਾਂ ਦੀਆਂ ਯਾਦਾਂ ਵੀ ਕਈ ਵਾਰ ਤਾਜ਼ਾ ਕਰਦੇ ਨੇ। ਇਹਨਾਂ ਨੂੰ ਵੀ ਸਰਵਣ ਕਰਨਾ। ਉਸ ਤੋਂ ਪਹਿਲਾਂ ਮੈਂ ਇੱਕ ਦੋ ਬੇਨਤੀਆਂ। ਇੱਕ ਗੱਡੀ ਹੈ ਬਾਹਰ, J K zero two C F double six double six car ਹੈ, ਕੋਈ ਰਸਤੇ 'ਚ ਪ੍ਰੋਬਲਮ ਹੈ, ਸਿਕਿਉਰਿਟੀ ਵੱਲੋਂ ਮੈਸੇਜ ਹੈ ਕਿ ਇਸ ਨੂੰ ਸਾਈਡ ਤੇ ਕੀਤਾ ਜਾਏ। ਇੱਕ ਗੁਰਦੁਆਰਾ ਆਰਐਸਪੁਰਾ ਨਾਨੋਵਾਲ ਇੱਕ ਪਿੰਡ ਹੈ, ਛੋਟਾ ਜਿਹਾ ਪਿੰਡ ਹੈ, ਥੋੜੇ ਘਰ ਨੇ। ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਹੈ, ਬਿਲਕੁਲ ਬਾਰਡਰ, ਆਰਐਸਪੁਰਾ ਬਾਰਡਰ ਤੇ ਹੈ। ਉਹਨਾਂ ਦੇ ਸੇਵਾਦਾਰ ਬਾਹਰ ਬੈਠੇ ਨੇ। ਜ਼ਰੂਰ ਬੇਨਤੀ ਕਰਾਂਗਾ, ਆਪਣੇ ਦਸਵੰਧ ਦੀ ਮਾਇਆ ਗੁਰਦੁਆਰਾ ਨਾਨੋਵਾਲ ਜੋ ਆਰਐਸਪੁਰ ਬਾਰਡਰ ਤੇ ਹੈ, ਉਹਨਾਂ ਵੱਲੋਂ ਬੇਨਤੀ ਆਈ ਸੀ, ਤੋਂ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਆਪ ਜੀ ਨੇ ਦਸਵੰਧ ਦੀ ਮਾਇਆ ਜ਼ਰੂਰ ਉਹਨਾਂ ਨਾਲ ਸਾਂਝੀ ਕਰਨੀ ਹੈ। ਤੋਂ ਮੈਂ ਸਤਿਕਾਰਯੋਗ ਭਾਈ ਸਾਹਿਬ ਭਾਈ ਅੰਗਰੇਜ਼ ਸਿੰਘ ਜੀ, ਇਹਨਾਂ ਦਾ ਰਿਣੀ ਹਾਂ, ਇਹਨਾਂ ਨੂੰ ਬੇਨਤੀ।
ਗੁਰਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਧਾਰਨੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਦਾ ਇਹ ਸਮਾਗਮ, ਜੰਮੂ ਕਸ਼ਮੀਰ ਦੀ ਸਮੁੱਚੀ ਸੰਗਤ ਨੂੰ ਜਿੱਥੇ ਲੱਖ ਲੱਖ ਵਧਾਈ, ਉੱਥੇ ਆਪ ਜੀ ਸਾਰੇ ਹੀ
ਦੇ ਮੈਂਬਰ ਨੇ, ਦੋ ਮਿੰਟ ਸੰਗਤਾਂ ਦੇ ਦਰਸ਼ਨ ਕਰਨਗੇ ਜੀ ਰਣਜੀਤ ਸਿੰਘ।
ਸਾਹਿਬ।